ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਮੇਰੇ YouTube channel Parminder vlog farm ਤੇ। ਸੋ ਅੱਜ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਇਲੈਕਸ਼ਨਾਂ ਦੇ ਦਿਨ ਚੱਲਦੇ ਹੈ ਜੀ। ਸੋ ਅੱਜ ਸਾਡੇ ਪਿੰਡ ਲਾਸਟ ਡੇਟ ਹੈ ਜਿੱਦਾਂ ਬਈ ਸਰਪੰਚੀ ਦੀ। ਸੋ ਹਾਂਜੀ, ਕਿਉਂਕਿ ਬੰਦੇ ਖੜ੍ਹੇ ਆ ਦੋ ਜੀ, ਸਹਿਮਤੀ ਹੁੰਦੀ ਹੈ ਤਾਂ ਵਧੀਆ ਗੱਲ ਹੈ, ਜੇ ਨਹੀਂ ਹੁੰਦੀ ਤਾਂ ਵੋਟਾਂ ਪੈਣੀਆਂ ਜਾਂ ਪੈਣੀਆਂ ਹੀ ਹੈ। ਫਿਰ ਹੁਣ ਚੱਲਦੇ ਹਾਂ ਗੁਰਦੁਆਰੇ ਨੂੰ, ਦੇਖਦੇ ਹਾਂ ਕਿਆ ਬਣਦਾ। ਜੇ ਸਹਿਮਤੀ ਹੋ ਗਈ ਤਾਂ।
ਸਾਹਿਬ ਪੜ੍ਹਨਗੇ ਤੇ ਸਾਰਿਆਂ ਦੀ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਸਟ ਦੇ ਵਿੱਚ ਸਾਡੇ ਪ੍ਰਧਾਨ ਜੀ ਆਈਆਂ ਸੰਗਤਾਂ ਦਾ ਧੰਨਵਾਦ ਕਰਨਗੇ। ਉਹ ਤੋਂ ਪਹਿਲਾਂ ਮਾਸਟਰ ਜੀ ਨੇ ਵੀ ਕੁਝ ਸ਼ਬਦ ਬੋਲਣੇ ਹਨ। ਕੋਈ ਹੋਰ ਨਗਰ ਦੇ ਵਿੱਚੋਂ ਕਿਸੇ ਨੇ ਬੋਲਣਾ ਹੋਵੇ, ਧਰਮ ਸਿੰਘ ਜੀ ਬੋਲਣਾ ਆਉਣਾ ਕੁਛ? ਧਰਮ ਸਿੰਘ ਜੀ।
ਇੱਕ ਮਿੰਟ ਪ੍ਰਧਾਨ ਜੀ, ਉਹਨਾਂ ਦੇ ਪਹਿਲਾਂ ਸਾਨੂੰ ਦਿਓ। ਮਹਾਰਾਜ ਦੀ ਹਜ਼ੂਰੀ 'ਚ ਬੈਠੀ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਖਾਲਸਾ ਸਪੋਰਟਸ ਕਲੱਬ ਬੈਂਸਾਂ ਦਾ, ਜਿਹਦੇ ਪ੍ਰਧਾਨ ਸਰਦਾਰ ਲਾਲੀ ਜੀ ਹਨ ਤੇ ਜੱਸਾ ਸੈਕਟਰੀ ਹੈ, ਸਾਰਿਆਂ ਤੋਂ ਪਹਿਲਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਬੇਨਤੀ ਰੱਖੀ ਨਸ਼ੇ ਵਾਲੀ, ਕਿ ਨਸ਼ਾ ਰਹਿਤ, ਕਿਸੇ ਕੋਈ ਨਸ਼ਾ ਨਾ ਕਰਵੇ। ਉਹ ਸਾਰੇ ਪਿੰਡ ਨੇ ਇਹਨਾਂ ਦੀ ਗੱਲ ਨੂੰ ਮੰਨਿਆ। ਦੂਜੀ ਬੇਨਤੀ ਇਹਨਾਂ ਨੇ ਸਰਬਸੰਮਤੀ ਵਾਲੀ ਰੱਖ ਦਿੱਤੀ, ਉਹ ਵੀ ਸਾਰੇ ਪਿੰਡ ਨੇ ਮੰਨੀ, ਸਾਰੇ ਪਿੰਡ ਇਸ ਦੇ ਵਧਾਈ ਦੇ ਪਾਤਰ ਹੈ ਜੀ। ਇੱਕ ਗੱਲ ਹੋਰ ਆ ਜਿਹੜੀ ਹੁਣ ਚੱਲਦੀ ਸੀ, ਇਹਦੇ ਵਿੱਚ ਅਸੀਂ ਵੀ ਮਾੜਾ ਮੋਟਾ ਰੋਲ, ਮੈਂ ਸੋ ਵੀਰਾਂ ਜੀ ਦੇ ਮਾਫੀ ਮੰਗਦਾ ਕਿ ਇਹਨਾਂ ਨੇ ਮੈਨੂੰ ਫੋਨ ਕੀਤਾ ਸੀ, ਉਸ ਦਿਨ ਅਸੀਂ ਟੂਰਨਾਮੈਂਟ ਸੀਗੇ, ਮੈਂ ਫੋਨ ਨਹੀਂ ਚੱਕ ਸਕਿਆ। ਠੀਕ ਹੈ, ਕਈ ਗੱਲਾਂ ਛੋਟੇ ਹੁੰਦੇ ਗਲਤ ਹੋ ਜਾਂਦੀਆਂ, ਬੜੇ ਮਾਫ ਕਰ ਦਿੰਦੇ ਆ। ਤੁਹਾਡਾ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਸਾਡਾ ਬੜਾ ਦਿਲ ਬੜਾ ਕਰਕੇ ਇਸ ਨੂੰ, ਸਾਡੀ ਜਿਹੜੀ ਸੋਚ ਹੈ ਉਹਨੂੰ ਵਧਾਇਆ। ਔਰ ਦੂਜਾ ਤੁਸੀਂ ਸਾਨੂੰ ਇੱਕ ਸਾਡੇ ਇਤਿਹਾਸ ਨਾਲ ਵੀ ਜੋੜਿਆ ਜਿਹਨੂੰ ਅਸੀਂ ਭੁੱਲ ਚੁੱਕੇ ਸੀ ਛੋਟੇ, ਪਰ ਉਹਨਾਂ ਨੇ ਉਹਨਾਂ ਨੂੰ ਠੁਕਰਾ ਕੇ ਆਪਣੀ ਜਿਹੜੀ ਸੋਚ ਹੈ ਉਹਨੂੰ ਸਹੀ ਰੱਖਿਆ ਕਿ ਜਿਹੜੀ ਪਾਤਸ਼ਾਹੀ ਹੈ ਉਹ ਸਭ ਤੋਂ ਬੜੀ ਹੈ। ਸੋ ਤੁਸੀਂ ਉਹ ਵੀ ਸਾਨੂੰ ਹੁਣ ਚੇਤਾ ਕਰਾਤੀ ਵੀ ਜਿਹੜਾ ਇਹ ਕੰਮ ਹੈ ਤੁਸੀਂ ਇੱਧਰ ਨੂੰ ਤੁਰਿਆ, ਸਾਨੂੰ ਇਤਿਹਾਸ ਨਾਲ ਵੀ ਜੋੜਿਆ ਤੇ ਨਾਲੇ ਸਾਨੂੰ ਸਾਡੇ ਪਿੰਡ ਨੂੰ ਗਾਹਾਂ ਅੱਗੇ ਵਧਣ ਵਾਸਤੇ ਕਿ ਹਰੇਕ ਪਿੰਡਾਂ 'ਚ ਸਰਬਸੰਮਤੀਆਂ ਹੋਈਆਂ, ਸਾਡਾ ਪਿੰਡ ਹਰੇਕ ਗੱਲ 'ਚ ਮੋਹਰੀ ਰਹਿੰਦਾ ਤਾ। ਸੋ ਇਹਨਾਂ ਨੇ ਬਹੁਤ, ਅਸੀਂ ਇਹਨਾਂ ਦੇ ਧੰਨਵਾਦ ਹੈ। ਜੇ ਕੋਈ ਸਾਡੇ ਗਲਤੀ ਵੀ ਹੋ ਗਈ ਤਾਂ ਵੀਰਾ ਜੀ ਤੁਸੀਂ ਸਾਡੇ ਬੜੇ ਆ, ਸਾਨੂੰ ਮਾਫ ਕਰ ਦਿਓ। ਵਾਹਿਗੁਰੂ ਵਾਹਿਗੁਰੂ।
ਉਹ ਵੀ 2 ਮਿੰਟ ਆ ਜਾਓ।
ਜੇ ਸਤਿਗੁਰੂ ਦਾ ਚੱਲਣਾ। ਇਹ ਗੁਰੂ ਮਹਾਰਾਜ ਨੇ ਬਹੁਤ ਅਪਾਰ ਕਿਰਪਾ ਕੀਤੀ, ਲੋਕਾਂ ਦੇ ਮਨ ਵਿੱਚ ਵਸ ਗਿਆ। ਇੱਕ ਦੂਜੇ ਦੇ ਵੈਰ ਵਿਰੋਧ ਮਿਟਾ ਦਿੱਤੇ। ਅਸੀਂ ਇੱਕ ਦੋ ਵਾਰੀ ਇਕੱਠੇ ਹੋਏ, ਇਕੱਠੇ ਹੋਣ 'ਚ ਕਿਸੇ ਨੇ ਕਿੰਤੂ ਪਰੰਤੂ ਨਹੀਂ ਕਰੀ। ਫੈਸਲਾ ਤਾਂ ਲਗਭਗ ਹੋ ਗਿਆ ਤਾਂ, ਪਰ ਇਸ ਗੱਲ ਪਰ ਰੱਖਿਆ ਗਿਆ ਵੀ ਜਦ ਤੱਕ ਭਾਈ ਸਾਹਿਬ ਬਾਹਰ ਤੇ ਆਉਂਦੇ ਨਹੀਂ, ਜਦ ਤੱਕ ਧਰਮ ਸਿੰਘ ਜੀ, ਜਦ ਤੱਕ ਅਨਾਉਂਸ ਨਹੀਂ ਹੁੰਦਾ। ਹੁਣ ਇਹ ਆ ਗਏ, ਇਹਨਾਂ ਨੂੰ ਪਤਾ ਲੱਗ ਗਿਆ, ਇਹਨਾਂ ਨੂੰ ਦੱਸਿਆ, ਸਭ ਕੁਝ ਦੱਸਿਆ। ਇਹਨਾਂ ਨੇ ਸਾਡਾ ਜਿਹੜਾ ਕਿਹਾ ਤਾਂ ਸਾਡੇ ਸਿਰ ਮੱਥੇ ਤੇ ਇਹਨਾਂ ਨੇ ਮੰਨ ਲਿਆ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਔਰ ਕਰਮਜੀਤ ਦੇ ਵੀ ਧੰਨਵਾਦੀ ਹਾਂ ਕਿ ਇਹਨਾਂ ਨੇ ਆਪਣਾ ਹੱਕ ਨਹੀਂ ਛੱਡਿਆ। ਹੁਣ ਇਹਨਾਂ ਪਰ ਮਹਾਰਾਜ ਨੇ ਕਿਰਪਾ ਕੀਤੀ ਹੈ, ਉਹਨੂੰ ਇਹ ਆਪਣੇ ਢੰਗ ਰੰਗ ਨਾਲ ਜਿੱਦਾਂ ਵੀ ਹੈ ਉਹ ਚਲਾ ਰਹੇ। ਸਾਡੇ ਪਿੰਡ ਦੇ ਵਿੱਚ ਅੱਜ ਤੱਕ ਪੰਜ ਸਰਪੰਚ ਬਣਦੇ ਰਹੇ ਹੈ। ਸਾਡੇ ਪਿੰਡ ਦੀ ਬਹੁਤ ਬੜੀ ਸੋਚ ਹੈ ਕਿ ਕਿਸੇ ਦਾ ਕੋਈ ਵਿਰੋਧ ਨਹੀਂ ਕਰਨਾ। ਜਦ ਬਣ ਗਿਆ ਤਾਂ ਸਾਰੇ ਇੱਕ ਮਿੱਕ ਹੋ ਜਾਂਦੇ। ਹੁਣ ਵੀ ਅਸੀਂ ਭਾਈ ਕਰਮਜੀਤ ਸਿੰਘ, ਜਿੱਦਾਂ ਤੇਰੀ ਮਰਜ਼ੀ, ਜਿੱਦਾਂ ਤੈਨੂੰ ਪੁੱਗਦਾ ਹੋਇਆ, ਜਿੱਦਾਂ ਚੰਗਾ ਕੰਮ ਲੱਗਦਾ ਹੋਇਆ, ਉਸ ਹਿਸਾਬ ਕਿਤਾਬ ਨਾਲ ਬਿਨਾਂ ਮਤਭੇਦ ਦੇ ਤੁਸੀਂ ਇਹ ਆਪਣੇ ਕਾਰੋਬਾਰ ਨੂੰ ਆਪਣੀ ਸਮਝ ਨਾਲ ਚਲਾਉਣਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹੁਣ ਧਰਮ ਸਿੰਘ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਧ ਸੰਗਤ ਜੀ, ਆਪ ਸਭ ਤੇ ਪਹਿਲਾਂ ਮੈਨੂੰ ਬਾਹਰ ਬੈਠਿਆਂ ਨੂੰ ਆਪਣਾ ਉਮੀਦਵਾਰ ਚੁਣਿਆ ਤਾ। ਸਾਥੀਓ, ਮੈਂ ਤਾਂ ਇਹੀ ਚਾਹੁੰਦਾ ਵੀ ਪਿੰਡ ਵਿੱਚ ਏਕਤਾ ਜ਼ਰੂਰ ਰਵੇ, ਆਪਣੇ ਮਤਭੇਦ ਭੁੱਲ ਕੇ ਸਾਰੇ ਇੱਕ ਮਿੱਕ ਹੋ ਕੇ, ਇਹ ਮਿਸਾਲ ਜਿੱਦਾਂ ਲੋਕਾਂ ਦੇ ਪਿੰਡਾਂ 'ਚ ਹੁੰਦੀ ਹੈ, ਅਸੀਂ ਵੀ ਏਕਤਾ ਦੀ ਮਿਸਾਲ ਕਾਇਮ ਕਰੀਏ, ਸਰਬ ਸੰਮਤੀ ਕਰੀਏ। ਇਹ ਜੀ ਨਵੀਂ ਜੋ ਟੀਮ ਹੈ ਜਿਹੜੀ, ਇਹਨੂੰ ਚੁਣੇ ਨੂੰ ਮੈਂ ਵਧਾਈ ਦਿੰਦਾ। ਮਾਸਟਰ ਜੀ ਨੂੰ ਵੀ ਇਹ ਕਹਿੰਦਾ ਵੀ ਜਿਹੜਾ ਵੀ ਕੋਈ ਕੰਮ ਹੋਗਾ ਨਵਾਂ, ਉਹ ਜ਼ਰੂਰ ਤੁਹਾਡਾ ਅਸੀਂ ਸਾਥ ਦੇਵਾਂਗੇ। ਜੇ ਕੋਈ ਗਲਤ ਕੰਮ ਹੋਊਗਾ, ਉਹ ਅਸੀਂ ਵਿਰੋਧ ਵੀ ਕਰਾਂਗੇ। ਠੀਕ ਹੈ ਜੀ। ਇਹ ਉੱਪਰ ਮੈਂ ਹੋਰ ਜਿਹੜੀਆਂ ਛੋਟੀਆਂ ਮੋਟੀਆਂ ਗੱਲਾਂ ਪਿੰਡ ਵਿੱਚ ਹੁੰਦੀਆਂ, ਇਹ ਦੋ ਹੀ ਹੱਥੀਂ ਲੱਡੂ ਨਹੀਂ ਫੜਨੇ। ਜਿਹਦਾ ਕਸੂਰ ਹੋਗਾ, ਕਸੂਰਵਾਰ ਨੂੰ ਜ਼ਰੂਰ ਕਸੂਰਵਾਰ ਕਿਹਾ ਜਾਵੇ, ਜਿਹੜਾ ਬੰਦਾ ਸੱਚਾ ਉਹਨੂੰ ਸੱਚਾ ਕਿਹਾ ਜਾਵੇ। ਮੈਂ ਤਾਂ ਇਸ ਗੱਲ ਦਾ ਵਧਾਈ ਹੈ ਵੀ ਇਨਸਾਫ ਹਰੇਕ ਬੰਦੇ ਨੂੰ ਮਿਲਣਾ ਚਾਹੀਦਾ। ਜਿਹੜੀ ਨਵੀਂ ਟੀਮ ਚੁਣੀ ਹੈ, ਉਹਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਮੈਂ ਇੰਨਾ ਕੁ ਕਹਿੰਦਾ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਦੋ ਸ਼ਬਦਾਂ ਵਿੱਚ ਬਹੁਤ ਕੁਝ ਬੋਲ ਗਏ। ਸਮਝਣ ਵਾਲੇ ਨੂੰ ਇਸ਼ਾਰੇ ਦੀ ਹੀ ਜ਼ਰੂਰਤ ਹੁੰਦੀ ਹੈ। ਸੋ ਹੁਣ ਸਾਡੇ ਸਾਬਕਾ ਸਰਪੰਚ
ਵਧਾਈ ਦਿੰਦਾ, ਤੁਸੀਂ ਵਧਾਈ ਦੇ ਪਾਤਰ ਹੋ।
ਉਸ ਅਪਾਰ ਕਿਰਪਾ ਪਰਮਾਤਮਾ ਦੀ ਹੋਈ ਕਿ ਅਸੀਂ ਅੱਜ ਬਹੁਤ ਲੰਬੇ ਸਮੇਂ ਤੋਂ ਜਿਹੜੀ ਚੀਜ਼ ਸਾਡੇ ਪਿੰਡ 'ਚ ਨਹੀਂ ਹੋਈ ਸੀ, ਅਸੀਂ ਨਾਲ ਦੇ ਪਿੰਡਾਂ 'ਚ ਸੋਚਦੇ ਹੁੰਦੇ ਸੀਗੇ, ਅੱਜ ਅਸੀਂ ਸਰਬਸੰਮਤੀ ਦੇ ਇਕੱਠੇ ਹੋਏ ਹਾਂ। ਉਹਦੇ ਲਈ ਪਿੰਡ ਦਾ ਹਰੇਕ ਨਾਗਰਿਕ, ਹਰੇਕ ਵੋਟਰ, ਹਰੇਕ ਬਜ਼ੁਰਗ, ਮਾਂ, ਭੈਣ ਸਾਰੇ ਉਨੇ ਹੀ ਹਿੱਸੇਦਾਰ ਹੈ ਜਿੰਨੇ ਕਿ ਅਸੀਂ ਇੱਥੇ ਬੈਠੇ। ਜਿਹੜੇ ਨਹੀਂ ਆਏ ਉਹ ਵੀ ਇਸ ਚੀਜ਼ ਦੇ ਹਿੱਸੇਦਾਰ ਹੈ। ਜਦੋਂ ਸਾਰਿਆਂ ਨੇ ਸਲਾਹ ਬਣਾਈ, ਗੱਲ ਚੱਲੀ, ਤਾਂ ਅਸੀਂ ਅੱਜ ਇਸ ਲੈਵਲ ਤੱਕ ਪੁੱਜੇ ਹਾਂ। ਸਾਧ ਸੰਗਤ ਜੀ, ਪਹਿਲਾਂ ਵੀ ਇਲੈਕਸ਼ਨਾਂ ਹੁੰਦੀਆਂ ਰਹੀਆਂ, ਮਨ ਮੁਟਾਵ ਹੁੰਦੇ ਰਹੇ, ਫਿਰ ਸਾਡਾ ਨਗਰ ਸਾਰੀਆਂ ਗੱਲਾਂ ਭੁੱਲ ਕੇ ਇੱਕ ਹੋ ਕੇ ਅੱਗੇ ਚੱਲਦਾ ਰਿਹਾ। ਤੇ ਇਸ ਵਾਰ ਵੀ ਇਲੈਕਸ਼ਨਾਂ ਆਈਆਂ, ਜਦੋਂ ਇਲੈਕਸ਼ਨਾਂ ਅਨਾਉਂਸ ਹੋ ਗਈਆਂ, ਬਹੁਤ ਤਰ੍ਹਾਂ ਦੀਆਂ ਪਹਿਲਾਂ ਗੱਲਾਂ ਸ਼ੁਰੂ ਹੋਈਆਂ, ਸਾਰੇ ਬੰਦਿਆਂ ਕੋਲ ਅਲੱਗ-ਅਲੱਗ, ਸਾਰੇ ਬੰਦਿਆਂ ਨੇ ਆਪਣੀਆਂ ਸਲਾਹਾਂ ਕਰਨੀਆਂ ਸ਼ੁਰੂ ਕੀਤੀਆਂ। ਜਿਹੜੇ ਮੇਰੇ ਵੀ ਕੁਝ ਸਾਥੀ ਤੇ ਉਹਨਾਂ ਨੇ ਮੈਨੂੰ ਵੀ ਕਿਹਾ ਕਿ ਕਿਵੇਂ ਕਰਨਾ, ਪਿੰਡ 'ਚ ਕੋਈ ਨਵਾਂ ਅਸੀਂ ਇੱਕ ਰਸਤੇ ਤੇ ਤੁਰੀਏ। ਸਾਰੇ ਇਲਾਕੇ ਦੇ ਵਿੱਚ ਸਰਬਸੰਮਤੀਆਂ ਹੋ ਰਹੀਆਂ, ਸਾਡੇ ਪਿੰਡ ਵੀ ਅਗਰ ਹੋ ਜਾਵੇ ਤਾਂ ਚੰਗੀ ਗੱਲ ਹੈ। ਤਾਂ ਅਸੀਂ ਵੀ ਚਾਹੁੰਦੇ ਸੀਗੇ ਕਿ ਇਹ ਚੀਜ਼ਾਂ ਹੋ ਜਾਣ ਜਿਹੜੀਆਂ ਪਿੱਛੇ ਪਾਸਟ 'ਚ ਨਹੀਂ ਹੋ ਸਕੀਆਂ। ਉਹ ਟਾਈਮ ਕਹਿ ਲਓ ਮਾੜਾ ਸੀਗਾ, ਨਹੀਂ ਹੋ ਸਕੀਆਂ। ਸਮਾਂ ਮਾੜਾ ਹੁੰਦਾ, ਬੰਦੇ ਮਾੜੇ ਨਹੀਂ ਹੁੰਦੇ, ਬੰਦੇ ਚੰਗੇ ਹੀ ਹੁੰਦੇ। ਜਦੋਂ ਮੇਰੇ ਤੇ ਗੱਲ ਆਈ, ਮੇਰਾ ਇਹੀ ਆਪਣੇ ਸਾਰੇ ਜਿੰਨੇ ਸਹਿਯੋਗੀ ਤੇ ਜਿੰਨਿਆਂ ਨੇ ਮੇਰੇ ਨਾਲ ਸਲਾਹ ਕੀਤੀ, ਬਜ਼ੁਰਗਾਂ ਨੇ ਗੱਲ ਕੀਤੀ ਕਿ ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਹੈ ਅਗਰ ਸਾਰਿਆਂ ਦਾ ਇੱਕ ਪਾਸੇ ਨੂੰ ਸਾਰੇ ਪ੍ਰੋ ਹੋ ਜਾਣ, ਸਾਰਿਆਂ ਦਾ ਏਕਾ ਹੋ ਜਾਵੇ। ਫਿਰ ਸਰਦਾਰ ਧਰਮ ਸਿੰਘ ਜੀ ਦੀ ਵੀ ਗੱਲ ਚੱਲੀ, ਇਹਨਾਂ ਦਾ ਨਾਮ ਵੀ ਅੱਗੇ ਆਇਆ। ਪਰ ਜਦ ਇਹਨਾਂ ਕੋਲ ਸਾਰਿਆਂ ਨੇ ਬੇਨਤੀ ਕੀਤੀ, ਵੱਖ-ਵੱਖ ਬੰਦਿਆਂ ਨੇ ਫੋਨ ਕੀਤੇ, ਤਾਂ ਇਹਨਾਂ ਨੇ ਇੱਕੇ ਗੱਲ ਕਹੀ, ਤਿਆਗ ਦੇਣਾ ਪਿਆ ਮੈਂ ਤਿਆਗ ਵੀ ਦਊਂਗਾ। ਅਸੀਂ ਇਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਬਾਕੀ ਮੈਂ ਬੇਨਤੀ ਕਰਨੀ ਚਾਹੁੰਦਾ ਨਵੀਂ ਚੁਣੀ ਪੰਚਾਇਤ ਨੂੰ, ਭਈ ਮੈਂ ਵੀ ਸਰਪੰਚ ਬਣ ਲਿਆ, ਲਾਟ ਭਾਜੀ ਹੋਣੀ ਬਣ ਲਏ, ਪਿੱਛੇ ਸਾਡੇ ਸਾਰੇ ਬਜ਼ੁਰਗ ਬਣਦੇ ਆਏ। ਸਮਾਂ ਬੜਾ ਥੋੜਾ ਹੁੰਦਾ, 5 ਸਾਲ ਕਹਿਣ ਨੂੰ ਲੱਗਦੇ ਕਿ 5 ਸਾਲ ਲਈ ਸਰਪੰਚ ਹੈ, ਅੱਜ ਤੋਂ ਬਾਅਦ ਉਹ ਇੱਕ ਇੱਕ ਦਿਨ ਘਟਣਾ ਸ਼ੁਰੂ ਹੋ ਜਾਣਾ। ਉਹ ਸਮਾਂ 5 ਸਾਲ ਏਦਾਂ ਹੀ ਬੜੀ ਜਲਦੀ ਮੁੱਕ ਜਾਂਦਾ, ਸਾਡਾ ਵੀ ਏਦਾਂ ਹੀ ਮੁੱਕਿਆ। ਸੋ ਮੇਰੀ ਇਹੀ ਬੇਨਤੀ ਹੈ ਨਵੀਂ ਪੰਚਾਇਤ ਨੂੰ ਕਿ ਸਾਰੇ ਪਿੰਡ ਨੂੰ ਇਸ ਜਿਹੜੀ ਅਸੀਂ ਨਵੀਂ ਪ੍ਰਥਾ ਸਾਰੇ ਰਲ ਕੇ ਚਲਾਉਣ ਲੱਗੇ, ਇਸ ਪ੍ਰਥਾ ਨੂੰ ਅਸੀਂ ਐਵੇਂ ਹੀ ਰੱਖਣਾ ਕਿ ਭਵਿੱਖ ਵਿੱਚ ਵੀ ਲੋਕ ਸਾਡੇ ਪਿੰਡ ਦੀਆਂ ਮਿਸਾਲਾਂ ਦਿਆ ਕਰਨ। ਅਸੀਂ ਹੁਣ ਬੈਂਸਾਂ ਪਿੰਡ ਹਰੇਕ ਇਲਾਕੇ ਦੇ ਵਿੱਚ ਹਰੇਕ ਗੱਲ ਨੂੰ ਮੋਹਰੀ ਪਿੰਡ ਗਿਣਿਆ ਜਾਂਦਾ। ਭਵਿੱਖ ਦੀ ਜਿਹੜੀ ਸਾਡੇ ਪਿੰਡ ਦੀਆਂ ਇਦਾਂ ਦੀਆਂ ਚੋਣਾਂ ਹੋਣ, ਜਿਹੜੀਆਂ ਪਿੰਡ ਲੈਵਲ ਦੀਆਂ ਹੋਣ, ਅਸੀਂ ਬਿਨਾਂ ਕਿਸੇ ਮਤਭੇਦ ਤੇ ਹਮੇਸ਼ਾ ਲਈ ਇਹੀ ਕੋਸ਼ਿਸ਼ ਕਰਨੀ ਕਿ ਜਿਹੜਾ ਬੰਦਾ ਕਰਨਾ ਚਾਹੁੰਦਾ ਹੈ ਸੇਵਾ, ਉਹਨੂੰ ਮੌਕਾ ਦਿੱਤਾ ਜਾਵੇ।
ਤੋ ਆਪ ਜੀ ਸਾਰੇ ਬਹੁਤ ਵਧਾਈ ਦੇ ਪਾਤਰ ਹੈ। ਮੈਂ ਅੱਗੇ ਵੀ ਆਮ ਕਹਿੰਦਾ ਹੁੰਦਾ, ਅੱਜ ਵੀ ਮੇਰੀ ਉਹੀ ਗੱਲ ਹੈ ਕਿ ਮੈਂ ਪਿੰਡ ਨੂੰ ਕਦੇ ਵੀ ਪਿੰਡ ਨਹੀਂ ਸਮਝਦਾ, ਤੁਸੀਂ ਸਾਰੇ ਸਾਡੇ ਪਰਿਵਾਰਕ ਮੈਂਬਰ ਹੈ, ਕਿਉਂਕਿ ਰਿਸ਼ਤੇਦਾਰ ਨੇ ਦੂਰ ਤੇ ਚੱਲ ਕੇ ਆਣਾ ਹੁੰਦਾ, ਪਿੰਡ ਨੇ ਹਰ ਵੇਲੇ ਵਰਤਣਾ ਹੁੰਦਾ। ਹਰ ਸੁੱਖ ਦੁੱਖ ਦੇ ਅਸੀਂ ਸਾਂਝੀ ਹੈ ਸਾਰੇ ਜਣੇ। ਸੋ ਛੋਟੀਆਂ ਗੱਲਾਂ ਦੇ ਮਨ ਮੁਟਾਵ ਚੱਲਦੇ ਰਹਿੰਦੇ, ਪਰ ਜਿਹੜਾ ਅੱਜ ਅਸੀਂ ਫੈਸਲਾ ਸਾਰੇ ਪਿੰਡ ਨੇ ਬਹਿ ਕੇ ਕੀਤਾ ਹੈ, ਉਸ ਵਾਸਤੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਨਵੀਂ ਪੰਚਾਇਤ ਵਧਾਈ ਦੀ ਪਾਤਰ ਹੈ। ਸੋ ਬੇਨਤੀ ਹੈ ਕਿ ਪਿੰਡ ਨੂੰ ਪਿਆਰ ਮੁਹੱਬਤ ਨਾਲ, ਏਕੇ ਨਾਲ ਅਸੀਂ ਐਵੇਂ ਅੱਗੇ ਲੈ ਕੇ ਜਾਣਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਨਗਰ ਨਿਵਾਸੀਓ, ਕੁਝ ਮੇਰੇ ਮਿੱਤਰ ਪਿਆਰੇ ਇਸ ਪ੍ਰੋਸੈਸ ਦੇ ਵਿੱਚ ਮੇਰੇ ਤੋਂ ਨਾਰਾਜ਼ ਵੀ ਹੋਏ, ਕੁਝ ਹੀ ਹੈ ਉਹ, ਪਰ ਮੈਂ ਉਹਨਾਂ ਨੂੰ ਮਨਾ ਲਊਂਗਾ। ਕੋਈ ਜੇ ਇੰਨੇ ਬੰਦੇ ਖੁਸ਼ ਹੁੰਦੇ ਹੋਣ ਇਸ ਫੈਸਲੇ ਤੋਂ, ਸਾਰਾ ਨਗਰ ਖੁਸ਼ ਹੁੰਦਾ ਹੋਵੇ, ਪਰ ਜੇ ਕੁਝ ਮਿੱਤਰ ਪਿਆਰੇ ਨਾਰਾਜ਼ ਵੀ ਹੋਵੇ, ਕੋਈ ਨਹੀਂ, ਮੈਂ ਉਹਨਾਂ ਨੂੰ ਮਨਾ ਲੂੰਗਾ। ਧਰਮ ਸਿੰਘ ਜੀ ਮੇਰੇ ਨਾਲ ਹੀ ਹੈ, ਆਪੇ ਕਰ ਮੂਹਰੇ ਹੋ ਕੇ ਕਰ ਲੈਣਗੇ। ਤੇ ਇਸ ਗੱਲ ਦੀ ਮੈਨੂੰ ਖੁਸ਼ੀ ਹੈ, ਮਾਣ ਹੈ ਸਾਨੂੰ ਸਾਰਿਆਂ ਨੂੰ ਹੀ, ਤੇ ਬਾਕੀ ਸਾਰਾ ਨਗਰ ਜਿਹੜਾ ਅੱਜ ਇਕੱਠਾ ਹੈ। ਸੋ ਇਹਦੇ ਨਾਲ ਕਿ ਸਾਡੇ ਨਗਰ ਦਾ ਇਲਾਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਇੱਕ ਵੱਖਰਾ ਨਾਮ ਹੈ, ਉਹ ਇੱਕ ਹੋਰ ਕਰਕੇ ਵੀ ਹੈ ਕਿ ਸਾਡੇ ਪਿੰਡ ਵਿੱਚੋਂ ਗੁਰੂ ਰਾਮਦਾਸ ਸਮਾਜ ਸੇਵਾ ਸੁਸਾਇਟੀ ਵੱਲੋਂ ਪ੍ਰਧਾਨ ਜੀ ਮੱਖਣ ਸਿੰਘ, ਉਹ ਅਗਵਾਈ ਕਰਦੇ ਹਨ ਸੁਸਾਇਟੀ ਦੀ, ਉਹ ਬੱਸਾਂ ਚਲਾ ਰਹੇ ਹਨ ਪੀਜੀਆਈ ਵਾਸਤੇ, ਜਿਹਦੀ ਚਰਚਾ ਹਮੇਸ਼ਾ ਹੁੰਦੀ ਰਹਿੰਦੀ ਹੈ ਇਲਾਕੇ ਦੇ ਵਿੱਚ। ਸਿਰਫ 2 ਮਿੰਟ ਵਾਸਤੇ ਉਹ ਵੀ ਆਪਣੇ ਗੱਲ ਰੱਖਣਗੇ। ਉਹਨਾਂ ਤੋਂ ਬਾਅਦ ਮਾਸਟਰ ਜੀ ਉਹ ਆਪਣਾ ਇੱਥੇ ਆ ਕੇ ਵਿਸ਼ਵਾਸ ਦਿਵਾਉਣਗੇ ਸਾਰੇ ਨਗਰ ਨਿਵਾਸੀਆਂ ਨੂੰ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੋਦ ਦੇ ਵਿੱਚ ਬੈਠੀ ਨਗਰ ਨਿਵਾਸੀ ਸਾਧ ਸੰਗਤ ਜੀ, ਅੱਜ ਦਾ ਜਿਹੜਾ ਦਿਨ ਹੈ, ਉਹ ਸਾਡੇ ਨਗਰ ਦੇ ਲਈ, ਜਿਸ ਤਰ੍ਹਾਂ ਕਿ ਆਪਾਂ ਇਲਾਕੇ ਦੇ ਵਿੱਚ ਵਿਚਰਦੇ ਹਾਂ, ਜਿਹੜਾ ਊਨਾ ਸ਼ਹਿਰ ਹੈ, ਉੱਥੋਂ ਲੈ ਕੇ ਇੱਧਰ ਬੀਚ ਦੇ ਵਿੱਚ ਜਿੰਨੇ ਵੀ ਪਿੰਡ ਹਨ, ਜਦੋਂ ਆਪਾਂ ਜਾਂਦੇ ਹਾਂ, ਮਾਇਆ ਜੋ ਦਿੰਦੇ ਹਨ ਲੋਕ, ਸਹਿਯੋਗ ਕਰਦੇ ਹਨ ਪੀਜੀਆਈ ਦੇ ਲਈ, ਧਰਮ ਸਿੰਘ ਜੀ, ਮਾਸਟਰ ਕੇਸਰ ਸਿੰਘ ਜੀ, ਸਮੁੱਚਾ ਸਾਡਾ ਜਿਹੜਾ ਪਿੰਡ ਹੈ, ਮੈਂ ਕਿਹਦਾ ਕਿਹਦਾ ਨਾਮ ਲਵਾਂ। ਉਦੋਂ ਜਦੋਂ ਆਪਾਂ ਅਨਾਉਂਸਮੈਂਟ ਕਰਦੇ ਹਾਂ, ਗੁਰਦੁਆਰਾ ਸਾਹਿਬ ਦੇ ਵਿੱਚ ਕਿ ਪੀਜੀਆਈ ਦੇ ਸੇਵਾਦਾਰ ਆਏ ਹੋਏ ਹਨ, ਤਾਂ ਜਿਹੜੇ ਪਿੰਡ ਦੇ ਪਤਵੰਤੇ ਹੁੰਦੇ ਹਨ, ਉਹ ਪਿੰਡਾਂ ਦੇ ਵਿੱਚ ਜਾ ਕੇ ਘਰ ਘਰ ਦੇ ਵਿੱਚ ਕਿ ਬੈਂਸਾਂ ਵਾਲੇ ਆਏ ਹੋਏ ਨੇ, ਜਿਨ੍ਹਾਂ ਨੇ ਪੀਜੀਆਈ ਨੂੰ ਬੱਸ ਚਲਾਈ ਹੋਈ ਹੈ। ਪਿੰਡ ਦਾ ਨਾਮ ਵੱਜਦਾ। ਸਾਰੇ ਆਪਾਂ ਜਿਹੜੇ ਬੈਠੇ ਹਾਂ, ਭਾਵੇਂ ਅਸੀਂ ਦੋ ਜਾਈਏ, ਚਾਰ ਜਾਈਏ, ਪਰ ਉੱਥੇ ਗੱਲ ਹੁੰਦੀ ਹੈ ਹਰ ਇੱਕ ਇਲਾਕੇ ਦੇ ਵਿੱਚ, ਜਿਹੜੇ ਪਿੰਡ ਦੇ ਵਿੱਚ ਜਾਂਦੇ ਆ ਵੀ ਬੈਂਸ ਵਾਲਿਆਂ ਨੇ ਪੀਜੀਆਈ ਨੂੰ ਬੱਸਾਂ ਚਲਾਈਆਂ ਹੋਈਆਂ, ਉਹ ਸੇਵਾਦਾਰ ਆਏ ਹੋਏ ਹਨ, ਚਲੋ ਉੱਠੋ ਆਪਾਂ ਵੀ ਸੇਵਾ ਕਰੀਏ। ਸੋ ਬਹੁਤ ਵੱਡੀ ਗੱਲ ਹੈ ਸਾਡੇ ਨਗਰ ਦੇ ਲਈ। ਮਾਸਟਰ ਕਰਮਜੀਤ ਸਿੰਘ ਜੀ ਬੈਂਸ, ਇਹਨਾਂ ਨੂੰ ਲੱਖ ਲੱਖ ਵਧਾਈ ਹੋਵੇ। ਇਹ ਸਰਪੰਚੀ ਦੇ ਲਾਇਕ ਵੀ ਹਨ, ਪੜ੍ਹੇ ਲਿਖੇ ਹਨ ਔਰ ਇਹਨਾਂ ਤੋਂ ਜ਼ਿਆਦਾ ਧੰਨਵਾਦ ਹੈ ਧਰਮ ਸਿੰਘ ਜੀ ਬੈਂਸ ਜੀ ਦਾ। ਮੈਂ ਤਾਂ ਇਹਨਾਂ ਨੂੰ ਤਿਆਗ ਪੁਰਸ਼ ਹੀ ਕਹਿੰਦਾ, ਮੇਰੀ ਜੋ ਨਿਗਾਹ ਦੇ ਵਿੱਚ, ਜੋ ਮੇਰੇ ਜਿੰਨੀ ਕੁ ਮੈਨੂੰ ਅਕਲ ਹੈ ਕਿ ਇੰਨਾ ਤਿਆਗ।
ਪਤਨੀ ਕੱਲ੍ਹ ਨੂੰ ਸਰਪੰਚ ਬਣਨ ਜਾ ਰਹੀ ਹੈ ਤੇ ਉਹ ਆਪਣੇ ਵਿਚਾਰ ਰੱਖਣਗੇ ਔਰ ਨਗਰ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਣਗੇ ਕਿ ਬਿਲਕੁਲ ਵਧੀਆ, ਬਿਨਾਂ ਭੇਦਭਾਵ ਤੋਂ ਆਪਣਾ ਕੰਮ।
ਭਾਈਚਾਰਕ ਸਾਂਝ ਹੈ, ਜਦੋਂ ਤੱਕ ਸਵਾਸ ਹੈਗੇ ਇਹਨੂੰ ਐਵੇਂ ਨਿਭਾਉਂਦੇ ਰਵਾਂਗੇ। ਔਰ ਬਾਕੀ ਰਹੀ ਗੱਲ ਕੰਮਾਂ ਦੀ, ਜਿਵੇਂ ਕਹਿੰਦੇ ਆ ਪ੍ਰਧਾਨ ਜੀ ਹੋਣੀਂ ਗੱਲ ਕੀਤੀ ਹੈ, ਸਮਰਾਟ ਹੋਣੀਂ ਗੱਲ ਕੀਤੀ ਹੈ, ਮਾਸਟਰ ਜੀ ਹੋਣੀਂ ਗੱਲ ਕੀਤੀ ਹੈ ਕਿ ਜਿਹੜੇ ਕੰਮ ਹੈ ਉਹ ਤਰੀਕੇ ਨਾਲ ਕੀਤੇ ਜਾਣ, ਕਿਸੇ ਨਾਲ ਧੱਕਾ ਨਾ ਹੋਵੇ। ਮੈਂ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਨਾ ਕਦੇ ਮਨ ਦੇ ਵਿੱਚ ਕਿਸੇ ਦੇ ਨਾਲ ਧੱਕਾ ਕਰਨ ਦੀ ਗੱਲ ਰੱਖੀ ਆ, ਨਾ ਰੱਖਾਂਗੇ। ਔਰ ਇੱਕ ਗੱਲ ਹੋਰ, ਜਿਵੇਂ ਕਹਿੰਦੇ ਕਿ ਆਹ ਕੰਮ ਆਪਦੀ ਮਰਜ਼ੀ ਦੇ ਨਾਲ, ਮੈਂ ਇੱਕ ਵਿਸ਼ਵਾਸ ਤੁਹਾਡੇ ਕੋਲੋਂ ਵੀ ਲੈਣਾ ਚਾਹੁੰਦਾ। ਕਿਵੇਂ ਸਿਆਣੇ ਕਹਿੰਦੇ ਆ ਕਿ ਜਦੋਂ ਕੋਈ ਛੋਟਾ ਬੱਚਾ ਆਪਦੇ ਪਰਿਵਾਰ ਦੇ ਵਿੱਚ ਪਲਦਾ ਹੈ ਤੇ ਜਦੋਂ ਤੱਕ ਉਹਨੂੰ ਉਹਦੀ ਪਿਓ ਦੀ ਘੂਰ ਰਹਿੰਦੀ ਹੈ, ਇਹਦਾ ਮਤਲਬ ਜਦੋਂ ਤੱਕ ਘੂਰ ਮਿਲਦੀ ਆ, ਉਹਦੀ ਦਿਸ਼ਾ ਸਹੀ ਹੁੰਦੀ ਆ, ਉਹ ਸਹੀ ਮੰਜ਼ਿਲ ਵੱਲ ਵੱਧਦਾ ਹੈ। ਤੇ ਜਦੋਂ ਮਾਪਿਆਂ ਦੀ ਘੂਰ ਬੰਦ ਹੋ ਜਾਂਦੀ ਹੈ ਤਾਂ ਇਹਦਾ ਮਤਲਬ ਉਹ ਬੱਚਾ ਬਰਬਾਦੀ ਦੇ ਰਾਹ ਤੇ ਚੱਲ ਪਿਆ। ਸੋ ਮੈਂ ਚਾਹਨਾ ਕਿ ਜਿਹੜੀ ਮਾਂ ਪਿਓ ਵਾਲੀ ਘੂਰ ਹੈ ਉਹ ਮੈਨੂੰ ਪਿੰਡ ਵੱਲੋਂ ਮਿਲਦੀ ਰਹੇ, ਤਾਂ ਜੋ ਮੈਂ ਸਹੀ ਦਿਸ਼ਾ ਦੇ ਵੱਲ ਚੱਲਦਾ ਰਵਾਂ। ਕਿਤੇ ਮੈਨੂੰ ਬਰਬਾਦੀ ਵਾਲੇ ਪਾਸੇ ਨਾ ਤੋਰ ਦਿਓ, ਮੈਨੂੰ ਤੁਹਾਡਾ ਸਾਥ ਚਾਹੀਦਾ ਹੈ। ਜਿੱਥੇ ਜਿੱਥੇ ਵੀ ਕਿਤੇ ਔਕੜ ਲੱਗੀ, ਮੈਂ ਕੱਲ੍ਹ ਵੀ ਬਾਈ ਜੀ ਉਹਨਾਂ ਨਾਲ ਗੱਲ ਕਰਦਾ ਸੀਗਾ ਕਿ ਜਿੱਥੇ ਜਿੱਥੇ ਲੋੜ ਪਈ ਮੈਨੂੰ ਨੌਜਵਾਨ ਵੀਰਾਂ ਦੀ, ਮੈਨੂੰ ਬਜ਼ੁਰਗਾਂ ਦੀ, ਉੱਥੇ ਉੱਥੇ ਤੁਹਾਡੇ ਸਾਥ ਦੀ ਮੈਨੂੰ ਲੋੜ ਰਹੇਗੀ, ਤੁਹਾਨੂੰ ਸਾਥ ਦੇਣਾ ਪਵੇਗਾ। ਔਰ ਹਮੇਸ਼ਾ ਸਹੀ ਦਿਸ਼ਾ ਦੇ ਵਿੱਚ ਕੰਮ ਕਰਾਂਗੇ। ਬਾਕੀ ਜਿਹੜਾ ਤੁਸੀਂ ਇਹ ਫੈਸਲਾ ਲੈ ਰਹੇ ਹੋ, ਇਨਸਾਨ ਹਮੇਸ਼ਾ ਦੋ ਚੀਜ਼ਾਂ ਦਾ ਕਰਜ਼ਦਾਰ ਗਿਣਿਆ ਜਾਂਦਾ ਹੈ।
ਸਭ ਤੋਂ ਪਹਿਲਾਂ ਇਨਸਾਨ ਤੇ ਕਰਜ਼ ਹੁੰਦਾ ਉਹਦੀ ਮਾਂ ਦੇ ਦੁੱਧ ਦਾ। ਉਹ ਕਰਜ਼ ਦਾ ਕਦੇ ਵੀ ਕੀਮਤ ਨਹੀਂ ਉਤਾਰ ਸਕਦਾ। ਜਿਵੇਂ ਕਹਿੰਦੇ ਆ, ਮਾਪੇ ਕਮਾਪੇ ਨਹੀਂ ਹੁੰਦੇ, ਪੁੱਤ ਕਪੁੱਤ ਹੋ ਜਾਂਦੇ ਆ। ਤੇ ਦੂਜਾ ਕਰਜ਼ ਇੱਕ ਖੂਨ ਦਾ ਹੁੰਦਾ, ਉਹ ਵੀ ਕਦੇ ਨਹੀਂ ਲਾਹਿਆ ਜਾ ਸਕਦਾ, ਕਿਉਂਕਿ ਦੁਨੀਆ ਦੇ ਵਿੱਚ ਜੇ ਅੱਜ ਵੀ ਕਿਸੇ ਨੂੰ ਖੂਨ ਦੀ ਲੋੜ ਪਵੇ ਤਾਂ ਖੂਨ ਮੁੱਲ ਨਹੀਂ ਮਿਲਦਾ। ਖੂਨ ਅਪਣੱਤ ਦੇ ਤੌਰ ਤੇ ਅਸੀਂ ਆਪਦੀਆਂ ਜ਼ਿੰਦਗੀਆਂ ਦਾਅ ਤੇ ਲਾ ਕੇ ਦੂਜੇ ਦੀ ਜ਼ਿੰਦਗੀ ਬਚਾਉਣ ਵਾਸਤੇ ਦਿੰਨੇ ਆ। ਤੇ ਦੋਸਤੋ, ਅੱਜ ਤੀਜਾ ਕਰਜ਼ ਤੁਸੀਂ ਮੈਨੂੰ ਦੇ ਰਹੇ ਹੋ, ਮੈਂ ਸਾਰੀ ਉਮਰ ਲਈ ਤੁਹਾਡਾ ਕਰਜ਼ਦਾਰ ਹੋ ਗਿਆ। ਇਹ ਕਰਜ਼ ਮੈਂ ਨਹੀਂ ਉਤਾਰ ਸਕਦਾ, ਕਿਉਂਕਿ ਦੋ ਕਰਜ਼ ਤਾਂ ਇਨਸਾਨ ਤੇ ਸਾਰਿਆਂ ਤੇ ਹੁੰਦੇ ਆ, ਔਰ ਤੀਜਾ ਕਰਜ਼ ਜਿਹੜਾ ਤੁਸੀਂ ਮੈਨੂੰ ਅੱਜ ਆਹ ਦਿੱਤਾ ਹੈ, ਮੈਂ ਇਹਦਾ ਵਜ਼ਨ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦਾ। ਹਮੇਸ਼ਾ ਮੇਰਾ ਰੋਮ ਰੋਮ ਤੁਹਾਡਾ ਸਭ ਦਾ, ਨਗਰ ਨਿਵਾਸੀਆਂ ਦਾ ਰਿਣੀ ਰਹੂਗਾ। ਔਰ ਅਗਲੀ ਗੱਲ, ਕੁਝ ਗੱਲਾਂ ਦਾ ਜਵਾਬ ਬੰਦਾ ਦਿੰਦਾ ਹੈ ਤੇ ਕੁਝ ਗੱਲਾਂ ਦਾ ਜਵਾਬ ਸਮਾਂ ਦਿੰਦਾ ਹੈ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਮਨ ਦੇ ਵਿੱਚ ਸੀਗੀਆਂ, ਉਹਨਾਂ ਗੱਲਾਂ ਦਾ ਮੈਂ ਅੱਜ ਜਵਾਬ ਕੁਝ ਹੱਦ ਤੱਕ ਦੇ ਸਕਦਾ ਤੇ ਕੁਝ ਗੱਲਾਂ ਦਾ ਜਵਾਬ ਸਮਾਂ ਦਊਗਾ ਕਿ ਸਾਡਾ ਜਿਹੜਾ ਫੈਸਲਾ ਸੀਗਾ, ਅਸੀਂ ਸਾਰਿਆਂ ਨੇ ਮਿਲ ਬੈਠ ਕੇ ਲਿਆ ਸੀਗਾ, ਉਹ ਠੀਕ ਸੀ ਜਾਂ ਗਲਤ ਸੀ। ਸ਼ਾਇਦ ਅੱਜ ਵਾਲੇ ਫੈਸਲੇ ਵਾਸਤੇ ਵੀ ਮੇਰੀ ਬੇਨਤੀ ਹੈ, ਮੈਂ ਧੰਨਵਾਦ ਕਰਦਾ ਪ੍ਰਧਾਨ ਜੀ ਦਾ ਕਿ ਇਹਨਾਂ ਨੇ ਪ੍ਰਵਾਨ ਕੀਤਾ, ਸਰਦਾਰ ਅਮਰੀਕ ਸਿੰਘ ਹੋਣੀ ਦਾ, ਲਾਲੀ ਜੀ ਦਾ, ਬਾਕੀ ਜਿਹੜੇ ਚੁਣੇ ਹੋਏ ਮੈਂਬਰ ਪੰਚਾਇਤ ਹੈ, ਬੰਗਾ ਸਾਹਿਬ, ਸਾਡੇ ਲੰਬੜਦਾਰ ਜੀ ਤੇ ਅਮਰਜੀਤ ਸਿੰਘ ਜੀ ਦਾ, ਕਿ ਮੈਂ ਇੱਕ ਗੱਲ ਰੱਖੀ ਸੀ ਕਿ ਜਿਹੜਾ ਇਕੱਠ ਹੈ ਉਹ ਆਪਾਂ ਕਿਸੇ ਧਰਮਸ਼ਾਲਾ ਜਾਂ ਕਿਤੇ ਅਦਰ ਥਾਂ ਤੇ ਨਹੀਂ ਕਰਾਂਗੇ, ਉਹ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਰਨਾ ਚਾਹੁੰਦੇ ਹਾਂ, ਕਿਉਂਕਿ ਸਾਡੀ ਕੋਈ ਇਲੈਕਸ਼ਨ ਕੈਂਪੇਨ ਨਹੀਂ ਹੈ। ਅਸੀਂ ਆਪਣੇ ਆਪ ਨੂੰ ਕੋਈ ਕੈਂਡੀਡੇਟ ਘੋਸ਼ਿਤ ਕਰਕੇ ਨਹੀਂ ਆਏ, ਅਸੀਂ ਸਰਬਸੰਮਤੀ ਲਈ ਆਏ ਹਾਂ। ਇਲੈਕਸ਼ਨ ਕੈਂਪੇਨ ਨੋਮੀਨੇਸ਼ਨ ਤੋਂ ਬਾਅਦ ਸਟਾਰਟ ਹੋਣੀ ਹੈ, ਤਾਂ ਜੋ ਸ਼ਾਇਦ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਅਸ਼ੀਰਵਾਦ ਸਾਨੂੰ ਮਿਲੇ, ਉਹਨਾਂ ਦੀ ਤਾਬਿਆ ਦੇ ਵਿੱਚ ਜਿਹੜੀ ਗੱਲ ਹੋਣੀ ਆ, ਉਸ ਗੱਲ ਤੇ ਅਸੀਂ ਡਟ ਕੇ ਪਹਿਰਾ ਦੇ ਸਕੀਏ। ਸੋ ਮੈਂ ਵਿਸ਼ਵਾਸ ਦਿਵਾਉਣਾ ਆਪਦੇ ਵੱਲੋਂ ਕਿ ਪਰਿਵਾਰ ਨੂੰ ਜੋ ਤੁਸੀਂ ਰੋਮ ਰੋਮ ਦਾ ਰਿਣੀ ਬਣਾਇਆ, ਜੋ ਕਰਜ਼ ਤੁਸੀਂ ਸਾਡੇ ਸਿਰ ਦਿੱਤਾ ਹੈ ਜਾਂ ਜੋ ਤੁਸੀਂ ਵਿਸ਼ਵਾਸ ਜਤਾਇਆ ਹੈ, ਮੈਂ ਆਪ ਦੇ ਵੱਲੋਂ ਪੂਰਾ ਜ਼ੋਰ ਲਾ ਦਿਆਂਗਾ। ਮੇਰੇ ਖੂਨ ਦਾ ਇੱਕ ਇੱਕ ਕਤਰਾ ਤੁਹਾਡਾ ਰਿਣੀ ਰਹੂਗਾ ਕਿ ਪਿੰਡ ਨੂੰ ਕਿਸੇ ਵੀ ਕਿਸਮ ਦੀ ਨਾਰਾਜ਼ਗੀ ਜਾਂ ਕਿਸੇ ਵੀ ਕਿਸਮ ਦਾ ਇਹ ਫੈਸਲੇ ਤੇ ਪਛਤਾਣਾ ਨਾ ਪਵੇ ਕਿ ਅਸੀਂ ਆਹ ਫੈਸਲਾ ਕੀਤਾ ਤੇ ਅੱਜ ਆਹ ਗੱਲ ਹੋ ਗਈ। ਔਰ ਅਗਲੀ ਗੱਲ, 5 ਸਾਲ ਤੁਸੀਂ ਦਿੰਦੇ ਹੋ, ਮੈਂ ਝੋਲੀ ਅੱਡ ਕੇ, ਚਾਹੇ ਮੈਨੂੰ ਪਿੰਡ ਦੇ ਵਾਸਤੇ ਭੀਖ ਮੰਗਣੀ ਪਵੇ, ਕਿਸੇ ਦੇ ਪੈਰਾਂ ਦੇ ਵਿੱਚ ਪੱਗ ਰੱਖਣੀ ਪਵੇ, ਕਿਸੇ ਦੇ ਗੋਡੀਂ ਹੱਥ ਲਾਣਾ ਪਵੇ, ਨਗਰ ਦੇ ਵਿਕਾਸ ਵਾਸਤੇ ਮੈਂ ਵਿਸ਼ਵਾਸ ਦਿਵਾਨਾ, ਜੋ ਤੁਸੀਂ ਕਹੋਗੇ ਮੈਂ ਕਰਨ ਨੂੰ ਹਮੇਸ਼ਾ ਤਤਪਰ ਰਵਾਂਗਾ। ਔਰ ਇਹਦੇ ਵਾਸਤੇ ਤੁਹਾਡੇ ਸਾਥ ਦੀ ਲੋੜ ਆ, ਕਿਉਂਕਿ ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ। ਜਦੋਂ ਸਾਰੇ ਲੋਕ ਨਾਲ ਹੁੰਦੇ ਆ ਤਾਂ ਆਪਾਂ ਕਿਸੇ ਵੀ ਮੰਜ਼ਿਲ ਨੂੰ ਸਰ ਕਰਨ ਦੇ ਵਿੱਚ ਬਹੁਤਾ ਸਮਾਂ ਨਹੀਂ ਲਾ ਸਕਦੇ।
ਸੋ ਬਾਕੀ ਅਗਲੀ ਗੱਲ ਹੈ ਜਿਹੜੀ ਵਿਸ਼ਵਾਸ ਦੀ ਹੈ, ਉਹ ਤੁਹਾਨੂੰ ਮੈਂ ਬਿਲਕੁਲ ਵਿਸ਼ਵਾਸ ਦਵਾ ਚੁੱਕਿਆ ਇਸ ਗੱਲ ਦਾ ਕਿ ਤੁਹਾਡੇ ਨਾਲ ਆ। ਜਿਵੇਂ ਤੁਸੀਂ ਵਿਸ਼ਵਾਸ ਕੀਤਾ, ਤੁਹਾਡੇ ਵਿਸ਼ਵਾਸ ਨੂੰ ਕਦੇ ਸੱਟ ਨਹੀਂ ਵੱਜਣ ਦਿੰਦੇ। ਸੋ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਮੇਰੇ ਵੱਲੋਂ। ਸਪੈਸ਼ਲ ਧਰਮ ਸਿੰਘ ਜੀ ਹੋਣਾਂ ਦਾ ਬਹੁਤ ਵੱਡੀ ਜਿਹੜੀ ਤਿਆਗ ਦੀ ਭਾਵਨਾ ਇਹਨਾਂ ਨੇ ਦਿਖਾਈ ਹੈ। ਮੈਂ ਤਾਂ ਇਹ ਵੀ ਗੱਲ ਕਹਿ ਦਿੱਤੀ ਸੀਗੀ ਕਿ ਬਾਈਆ ਜੀ, ਜੇ ਤੁਹਾਡੇ ਮਨ ਦੇ ਵਿੱਚ, ਕਿਉਂਕਿ ਜਿਹੜੀ ਮੈਂ ਗੱਲ ਕਰਦਾ ਮੈਂ 1% ਵੀ ਝੂਠ ਵਾਲੀ ਗੱਲ ਨਹੀਂ ਕਰਦਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜ ਕੇ ਗੱਲ ਕਰਦਾ ਕਿ 1% ਵੀ ਤੁਹਾਡੇ ਮਨ ਦੇ ਵਿੱਚ ਜੇ ਗੱਲ ਹੋਵੇ ਤਾਂ ਮੈਂ ਪਿੱਛੇ ਹਟਣ ਨੂੰ ਤਿਆਰ ਹਾਂ। ਕਿਉਂਕਿ ਮੇਰੇ ਮਨ ਦੇ ਵਿੱਚ ਸੀਗਾ ਕਿ ਆਪਾਂ ਪਿੰਡ ਦੇ ਵਿੱਚ ਇਲੈਕਸ਼ਨ ਨਹੀਂ ਆਉਣ ਦੇਣੇ, ਆਪਾਂ ਸਰਬਸੰਮਤੀ ਚਾਹੁੰਦੇ ਹਾਂ ਔਰ ਸਰਬਸੰਮਤੀ ਦੇ ਵਿੱਚ ਮੈਂ ਰੋੜਾ ਨਹੀਂ ਬਣਾਂਗਾ। ਪਰ ਇਹਨਾਂ ਨੇ ਬਹੁਤ ਵੱਡਾ ਵਡੱਪਣ ਕੀਤਾ ਤੇ ਇਹਨਾਂ ਨੇ ਗੱਲ ਕੀਤੀ ਹੈ ਕਿ ਤੁਸੀਂ ਦੋ ਵਾਰ ਰਹਿ ਚੁੱਕੇ ਹੋ, ਇਸ ਵਾਰ ਅਸੀਂ ਤੁਹਾਨੂੰ ਮਨ ਬਣਾਉਣਾ, ਲੋਕਾਂ ਨੇ ਮਨ ਬਣਾ ਲਿਆ ਤੇ ਮੈਂ ਇਹਦੇ ਵਿੱਚ ਰੋੜਾ ਨਹੀਂ ਬਣਦਾ, ਮੈਂ ਤੁਹਾਨੂੰ ਅੱਗੇ ਕਰਕੇ ਲੈ ਕੇ ਆਵਾਂਗਾ ਔਰ ਜਿਹੜੇ ਤੁਹਾਡੇ ਕੰਮ ਹੈਗੇ ਉਹਦੇ ਵਿੱਚ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਕੰਮ ਕਰਾਂਗੇ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੇ ਦਾਸ ਵੱਲੋਂ ਬੋਲਦੇ ਸਮੇਂ ਕਿਸੇ ਦੀ ਵੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੋਵੇ, ਛੋਟਾ ਬੱਚਾ ਜਾਣ ਕੇ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਓ, ਤੁਸੀਂ ਪਿਛਲੇ 6 ਸਾਲ ਦਿੱਤੀ ਤਾਂ ਤੁਸੀਂ 5 ਸਾਲ ਵਾਸਤੇ ਸਾਡੇ ਪਰਿਵਾਰ ਨੂੰ ਸੇਵਾ ਸੀ, ਪਰ 6 ਲੰਘ ਗਏ। ਇਸ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਗਲਤੀਆਂ ਵੀ ਹੋ ਜਾਂਦੀਆਂ, ਕਿਉਂਕਿ ਜਦੋਂ ਕੰਮ ਕਰਦਾ ਇਨਸਾਨ ਤਾਂ ਇਨਸਾਨ ਜਿਹੜਾ ਗਲਤੀ ਦਾ ਪੁਤਲਾ ਹੈ, ਗਲਤੀਆਂ ਹੁੰਦੀਆਂ ਹਨ। ਇਹਨਾਂ ਤੋਂ ਵੀ ਉਹਨਾਂ ਤੋਂ ਬਾਅਦ
ਉਸ ਏਕੇ ਦੇ ਤੇ ਭਾਈਚਾਰਕ ਸਾਂਝ ਦੇ ਪੌਦੇ ਨੂੰ ਪਾਣੀ ਪਾਉਂਦੇ ਰਵਾਂਗੇ। ਤੇ ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਕਦੇ ਵੀ ਏਕੇ ਦੇ ਵਿੱਚ ਖੜੋਤ ਨਹੀਂ ਆਉਣ ਦਿੱਤੀ ਜਾਊਗੀ। ਜਿਹੜੀ ਭਾਈਚਾਰਕ ਸਾਂਝ ਅੱਜ ਪੈਦਾ ਕੀਤੀ ਜਾ ਰਹੀ ਹੈ, ਉਹਨੂੰ ਇਹਦੋਂ ਵੀ ਹੋਰ ਅੱਗੇ ਵਧਾਵਾਂਗੇ, ਕਿਉਂਕਿ ਜਿਹੜੇ ਇਲੈਕਸ਼ਨ ਹੈ ਉਹ ਆਉਂਦੇ ਜਾਂਦੇ ਰਹੇ ਆ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਹਰ ਵਾਰੀ ਸਾਲ ਦੇ ਵਿੱਚ ਸਾਡੇ ਦੇਸ਼ ਦਾ ਇੱਕ ਬਣਿਆ ਹੋਇਆ ਕਿ ਇੱਥੇ ਤਿੰਨ ਤਿੰਨ ਚਾਰ ਚਾਰ ਵਾਰ ਚੋਣਾਂ ਹੁੰਦੀਆਂ ਰਹਿੰਦੀਆਂ, ਕਦੇ ਐਮਐਲਏ ਦੀਆਂ, ਕਦੇ ਐਮਪੀ ਦੀਆਂ, ਕਦੇ ਰਾਜ ਸਭਾ ਦੀਆਂ, ਕਦੇ ਸੰਮਤੀ ਦੀਆਂ, ਕਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਕਦੇ ਪੰਚਾਇਤਾਂ ਦੀਆਂ। ਵੱਖ-ਵੱਖ ਚੋਣਾਂ ਦੇ ਰਾਹੀਂ ਅਸੀਂ ਆਪਸੀ ਭਾਈਚਾਰਕ ਤੌਰ ਤੇ ਵੱਖ-ਵੱਖ ਵੰਡੀਆਂ ਦੇ ਵਿੱਚ ਵੰਡੇ ਜਾਂਦੇ ਰਹੇ ਹਾਂ।
ਔਰ ਜੋ ਅੱਜ ਮਿਸਾਲ ਸਾਡੇ ਨਗਰ ਵੱਲੋਂ ਦਿੱਤੀ ਜਾ ਰਹੀ ਹੈ ਆਪਣੀ ਭਾਈਚਾਰਕ ਸਾਂਝ ਬਣਾਉਣ ਦੀ, ਮੈਂ ਯਕੀਨ ਦਿਵਾਉਣਾ ਕਿ ਜਿਹੜੀ ਇਹ ਭਾਈਚਾਰਕ ਸਾਂਝ ਹੈ, ਜਦੋਂ ਤੱਕ ਸਵਾਸ ਹੈਗੇ ਇਹਨੂੰ ਐਵੇਂ ਨਿਭਾਉਂਦੇ ਰਵਾਂਗੇ। ਔਰ ਬਾਕੀ ਰਹੀ ਗੱਲ ਕੰਮਾਂ ਦੀ,
ਗਲਤੀਆਂ ਹੋ ਜਾਂਦੀਆਂ। ਜੇਕਰ ਇਸ ਸਮੇਂ ਦੇ ਦੌਰਾਨ ਸਾਡੇ ਪਰਿਵਾਰ ਵੱਲੋਂ ਕੋਈ ਵੀ ਕਿਸੇ ਨੂੰ ਕੋਈ ਗਲਤ ਕਹਿ ਕੇ ਹੋ ਗਿਆ ਹੋਵੇ ਜਾਂ ਕਿਤੇ ਕੰਮ 'ਚ ਘਾਟ ਰਹਿ ਗਈ ਹੋਵੇ, ਕੰਮ ਤੁਸੀਂ ਸਾਰਿਆਂ ਨੇ ਦੇਖਿਆ ਹੈ, ਉਹ ਸਮੇਂ ਨੇ ਦੱਸ ਦਿੱਤਾ ਜੋ ਵੀ ਹੈ। ਤੇ ਤਾਂ ਅਸੀਂ ਪਰਿਵਾਰ ਵੱਲੋਂ, ਤੁਹਾਡੇ ਸਾਰੇ ਨਗਰ ਵੱਲੋਂ, ਪਰਿਵਾਰ ਵੱਲੋਂ ਸਾਰੇ ਨਗਰ ਤੋਂ ਜਿਹੜੀ ਮਾਫੀ ਦੇ ਜਾਚਕ ਹਾਂ। ਤੁਸੀਂ ਜ਼ਰੂਰ ਸਾਨੂੰ ਮਾਫ ਕਰ ਦਿਓ ਕਿ ਅਸੀਂ ਤੁਹਾਡੇ ਕੋਲ ਆਸ ਕਰਦੇ ਹਾਂ। ਬਹੁਤ ਸਾਰੀਆਂ ਕਈ ਵਾਰ ਫੈਸਲਿਆਂ ਦੇ ਵਿੱਚ ਕਿਸੇ ਨੂੰ ਘੱਟ ਵੱਧ ਵੀ ਕਹਿ ਹੋ ਜਾਂਦਾ, ਕਿਤੇ ਕੰਮ ਕਰਦਿਆਂ ਕੋਈ ਗਲਤੀਆਂ ਹੋ ਜਾਂਦੀਆਂ। ਸੋ ਆਸ ਹੈ ਤੁਸੀਂ ਸਾਰੇ ਨਗਰ ਨਿਵਾਸੀ ਜ਼ਰੂਰ ਸਾਨੂੰ, ਸਾਡੇ ਪਰਿਵਾਰ ਨੂੰ ਮਾਫ ਕਰ ਦਿਓਗੇ। ਗੁਰੂ ਸਾਹਿਬ ਅਤੇ ਗੁਰੂ ਸਾਹਿਬ ਦੀ ਸਾਧ ਸੰਗਤ ਬਖਸ਼ਣ ਯੋਗ ਹੁੰਦੀ ਹੈ। ਸੋ ਹੁਣ ਲਾਸਟ ਦੇ ਵਿੱਚ ਮਾਸਟਰ ਮਹਿੰਦਰ ਸਿੰਘ ਜੀ ਪ੍ਰਧਾਨ ਜੀ, ਸੇਵਾਦਾਰ ਜੀ ਗੁਰੂ ਘਰ ਦੇ, ਉਹ ਆਈਆਂ ਹੋਈਆਂ ਸਾਰੀਆਂ ਦਾ ਸੰਗਤਾਂ ਦਾ ਧੰਨਵਾਦ ਕਰਨਗੇ ਤੇ ਉਹਨਾਂ ਤੋਂ ਬਾਅਦ ਆਪਣਾ ਭੈਣ ਜੀ ਹੁਣਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਤੇ ਮਾਸਟਰ ਮਹਿੰਦਰ ਸਿੰਘ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਨਗਰ ਨਿਵਾਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬਹੁਤ ਹੀ ਅਕਾਲ ਪੁਰਖ ਵਾਹਿਗੁਰੂ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰੀ। ਅੱਜ ਸਰਬਸੰਮਤੀ ਜਿਹੜੀ ਹੈ, ਸਾਰੇ ਭਾਈ ਇਕੱਠੇ ਹੋ ਕੇ ਇੱਕ ਨੂੰ ਜਿਹੜਾ ਹੈ ਚੁਣ ਲਿਆ। ਸੋ ਮੈਂ ਸਾਰੀਆਂ ਸੰਗਤਾਂ ਦਾ ਗੁਰੂ ਘਰ ਦਾ ਸੇਵਾਦਾਰ ਹੋਣ ਦੇ ਨਾਤੇ ਧੰਨਵਾਦ। ਮਹਾਰਾਜ ਨੇ ਭਾਈ ਕਿਰਪਾ ਕਰੀ ਫਤਿਹ ਦੀ। ਮੈਂ ਮਾੜੀ ਜਿਹੀ ਗੱਲ ਪਿੱਛੇ ਫਿਰ ਬੇਨਤੀ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪ੍ਰਧਾਨ ਜੀ, ਬੇਨਤੀ, ਖਾਲਸਾ ਸਪੋਰਟਸ ਕਲੱਬ ਜਿਨ੍ਹਾਂ ਨੇ ਐਫਰਟ ਇੰਨਾ ਕਰਿਆ, ਬਣਦਾ ਉਹਨਾਂ ਦਾ ਮੇਲ।
ਨਹੀਂ, ਨਹੀਂ, ਨਹੀਂ ਜੀ, ਨਹੀਂ, ਮੰਨੋ ਸਹੀ,
ਨਹੀਂ ਜੀ, ਨਹੀਂ।
ਉਹ ਨਹੀਂ, ਇਹ ਨਹੀਂ, ਇਹ ਨਹੀਂ, ਇਹ ਛੱਡੋ ਬਸ।
ਇਹ ਨਹੀਂ ਹੋਣਾ ਜੀ। ਨਾ ਨਾ।
ਲਓ ਜੀ,
ਇੱਧਰ ਨੂੰ ਆਓ ਜੀ, ਇੱਧਰ ਨੂੰ ਆਓ, ਇੱਧਰ ਨੂੰ ਆਓ।
ਫੋਟੋ ਸ਼ੂਟ ਹੋਣ ਲੱਗਿਆ ਜੀ, ਫੋਟੋ ਸ਼ੂਟ ਹੋਣ ਲੱਗਿਆ ਜੀ।
ਉਹੀ ਤਾਂ ਹੈ, ਕਹਿੰਦਾ ਵੀ ਉਹਨਾਂ ਨੂੰ ਵੀ ਸੱਦੋ। ਆਓ ਜੀ, ਤੁਸੀਂ ਇੱਧਰ ਨੂੰ ਆਓ।
ਫੋਟੋ ਸ਼ੂਟ ਹੋਣ ਲੱਗਿਆ। ਮੈਂ ਬਸ ਖੜਾ ਹੀ ਹੈ ਉੱਧਰ ਆ ਗਈ। ਠੀਕ ਹੈ ਜੀ, ਹੋ ਗਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਸਾਡੇ ਸਰਪੰਚ ਸਾਹਿਬ ਬਣੇ ਜੀ ਮਾਸਟਰ ਕਰਮਜੀਤ। ਹਾਂਜੀ।
ਅਸਲ ਦੇ ਵਿੱਚ ਜੋ ਨਗਰ ਨਿਵਾਸੀਆਂ ਨੇ ਸਰਬਸੰਮਤੀ ਦਾ ਫੈਸਲਾ ਲਿਆ ਹੈ, ਇਹ ਬਹੁਤ ਵੱਡਾ ਉੱਦਮ ਕੀਤਾ ਹੈ, ਤਿਆਗ ਦੀ ਭਾਵਨਾ ਦਿਖਾਈ ਹੈਗੀ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਭਾਈਚਾਰਕ ਸਾਂਝ ਖਤਮ ਹੁੰਦੀ ਹੈ, ਕੁੜੱਤਣਾਂ ਪੈਦਾ ਹੁੰਦੀਆਂ, ਉਹ ਸਾਰੀਆਂ ਕੁੜੱਤਣਾਂ ਨੂੰ ਖਤਮ ਕਰਨ ਵਾਸਤੇ ਅੱਜ ਬਹੁਤ ਵੱਡੇ ਏਕੇ ਦੀ ਮਿਸਾਲ ਜੋ ਨਗਰ ਬੈਂਸ ਨੇ ਦਿੱਤੀ ਹੈ, ਇਹਦਾ ਦੇਣ ਨਹੀਂ ਕਦੇ ਵੀ ਦਿੱਤਾ ਜਾ ਸਕਦਾ। ਔਰ ਆਪਾਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਨਗਰ ਦੇ ਏਕੇ ਦੇ ਉੱਤੇ ਫੁੱਲ ਚੜ੍ਹਾਉਂਦੇ ਹੋਏ ਹਰੇਕ ਜਿਹੜਾ ਕੰਮ ਹੈ, ਸਾਰੇ ਵਾਰਡਾਂ ਦੇ, ਜਿਵੇਂ 7 ਵਾਰਡ ਹੈਗੇ, 7 ਵਾਰਡਾਂ ਦੇ ਮੈਂਬਰ ਪੰਚਾਇਤ ਸਾਹਿਬਾਨ ਨੂੰ ਨਾਲ ਲੈ ਕੇ, ਜਿਹੜੇ ਪਤਵੰਤੇ ਸੱਜਣ ਹੈਗੇ, ਬਜ਼ੁਰਗ ਹੈਗੇ, ਉਹਨਾਂ ਦੀ ਸਿਹਤ ਨੂੰ ਲੈ ਕੇ ਨਗਰ ਨੂੰ ਇੱਕ ਮਾਡਲ ਪਿੰਡ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਕਿਉਂਕਿ ਜਿਹੜਾ ਇਹ ਸਰਬਸੰਮਤੀ ਦਾ ਨਗਰ ਬੈਂਸ ਦੇ ਵਿੱਚ ਫੈਸਲਾ ਹੈ, ਸਾਡੀ ਸਮਝ ਦੇ ਮੁਤਾਬਕ ਆਜ਼ਾਦੀ ਤੋਂ ਬਾਅਦ ਇੱਕ ਪਹਿਲੀ ਵਾਰੀ ਲੱਗਦਾ ਹੈ ਕਿ ਫੈਸਲਾ ਸਰਬਸੰਮਤੀ ਦਾ ਨਗਰ ਬੈਂਸ ਦੇ ਵਿੱਚ ਕੀਤਾ, ਇੱਕ ਇਤਿਹਾਸਕ ਕਦਮ ਹੈਗਾ। ਔਰ ਇਤਿਹਾਸਕ ਕਦਮ ਦੇ ਅੱਗੇ ਅਸੀਂ ਨਗਰ ਦੇ ਰੋਮ ਰੋਮ ਦੇ ਆਪਾਂ ਰਿਣੀ ਹਾਂ ਤੇ ਹਮੇਸ਼ਾ ਕਰਜ਼ਦਾਰ ਰਹਾਂਗੇ ਇਸ ਚੀਜ਼ ਦੇ। ਧੰਨਵਾਦ ਜੀ।
ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਬਹੁਤ ਵਧੀਆ।